Gangster Jaipal Bhullar ਦੇ ਪਿਤਾ ਨੇ ਸਿਆਸਤ ਦੇ ਵਿੱਚ ਕਦਮ ਰੱਖਿਆ ਹੈ। Shiromani Akali Dal Amritsar ਨੇ ਉਹਨਾਂ ਨੂੰ Ferozepur ਤੋਂ ਆਪਣਾ ਉਮੀਦਵਾਰ ਬਣਾਇਆ ਹੈ। ਇਸ ਦੌਰਾਨ ਜੈਪਾਲ ਦੇ ਪਿਤਾ ਨੇ ਸਿਆਸਤ ਦੇ ਵਿੱਚ ਆਉਣ ਦਾ ਕਾਰਨ ਦੱਸਿਆ। Gangster Jaipal Bhullar ਨੂੰ ਪੁਲਿਸ ਨੇ ਐਨਕਾਊਂਟਰ ਦੌਰਾਨ ਮਾਰ ਦਿੱਤਾ ਸੀ।
ਮੇਰਾ ਜਿਸ ਤਰ੍ਹਾਂ ਇਸ ਸਿਸਟਮ ਨੇ ਘਰ ਉਜਾੜ ਦਿੱਤਾ ਤੇ ਹੋਰ ਘਰ ਵੀ ਇਸ ਤਰ੍ਹਾਂ ਉਜੜਦੇ ਆ, ਤੇ ਮੈਂ ਆਪਣੇ ਇਸ ਸ਼ਹਿਰ ਦਾ, ਆਪਣੇ ਇਲਾਕੇ ਦਾ ਮੈਂ ਸੁਧਾਰ ਕਰਨ ਲਈ ਆਇਆ।
ਇਹ ਬੋਲ Gangster Jaipal Bhullar ਦੇ ਪਿਤਾ Bhupinder Singh Bhullar ਦੇ ਨੇ, ਜਿਨ੍ਹਾਂ ਨੂੰ Shiromani Akali Dal Amritsar ਨੇ Ferozepur ਤੋਂ ਆਪਣਾ ਉਮੀਦਵਾਰ ਬਣਾਇਆ ਹੈ। ਇਹਨਾਂ ਮੁਤਾਬਕ ਉਹ ਨਹੀਂ ਚਾਹੁੰਦੇ ਕਿਸੇ ਹੋਰ ਦਾ ਘਰ ਉਜੜੇ। Jaipal Bhullar ਦੇ ਪਿਤਾ ਭੁਪਿੰਦਰ ਭੁੱਲਰ ਉਮੀਦ ਜਤਾਉਂਦੇ ਨੇ ਕਿ ਜਿੰਨਾ ਹੋ ਸਕਿਆ ਪੰਜਾਬ ਦੇ ਨੌਜਵਾਨਾਂ ਨੂੰ ਇਸ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰਨਗੇ।
ਉਹਨੂੰ ਇਹ ਲਫ਼ਜ਼ Gangster ਦਾ ਦੇ ਦਿੱਤਾ ਤੇ ਮੈਂ ਹੀ ਨਹੀਂ ਗੱਲ ਕਰਦਾ, ਇੱਥੇ ਤੁਸੀਂ Ferozepur ਸ਼ਹਿਰ ਤੋਂ ਕਿਸੇ ਤੋਂ ਵੀ ਉਹਦੇ ਬਾਰੇ ਪੁੱਛੋ, ਜਿਨ੍ਹਾਂ ਨਾਲ ਉਹ ਰਿਹਾ, ਜਿਨ੍ਹਾਂ ਨਾਲ ਬੱਚਿਆਂ ਨਾਲ ਖੇਡਿਆ ਜਾਂ ਕਿਵੇਂ ਵੀ, ਉਹ ਕਿਹੋ ਜਿਹਾ ਮੁੰਡਾ ਸੀ। ਜੇ ਜੈਪਾਲ ਵਰਗਾ ਮੁੰਡਾ Gangster ਬਣ ਸਕਦਾ ਜਾਂ ਇਹਨਾਂ ਹਾਲਾਤਾਂ 'ਚ ਉਹ ਹੋ ਸਕਦਾ, ਤੇ ਮੈਂ ਸਮਝਦਾ ਵੀ ਪੰਜਾਬ ਦਾ ਕੋਈ ਵਾਲੀ ਵਾਰਸ ਹੀ ਨਹੀਂ, ਹੋਰ ਵੀ ਹੋ ਸਕਦੇ ਆ। ਉਹ ਪੜ੍ਹਿਆ ਲਿਖਿਆ ਸੀ, ਇੰਟੈਲੀਜੈਂਟ ਸੀ, ਕੋਈ ਨਸ਼ਾ ਨਹੀਂ ਸੀ ਕਰਦਾ, ਜਿਉਂ ਜੰਮਿਆ ਚਾਹ ਨਹੀਂ ਪੀਤੀ ਉਹਨੇ, ਤੇ ਪਲੇਅਰ ਸੀ। ਪਰ ਸਾਡੇ ਸਿਸਟਮ ਨੇ ਉਹਨੂੰ ਵਾਪਸ ਨਹੀਂ ਆਉਣ ਦਿੱਤਾ, ਅਖੀਰ ਉਹਨੂੰ ਫੜ ਕੇ ਮਾਰ ਦਿੱਤਾ ਗਿਆ।
ਦੂਜਾ ਬੇਟਾ ਵੀ ਤੁਹਾਡਾ ਹਜੇ ਜੇਲ੍ਹ ਦੇ ਵਿੱਚ ਹੈ।
ਮੇਰਾ ਬੇਟਾ ਦੂਜਾ ਕੈਨੇਡਾ ਤੋਂ ਆਇਆ ਸੀ, ਉਹ ਆਪਣੇ ਆਪ 'ਚ ਮੇਰੇ ਤੋਂ ਚੋਰੀ ਆ ਗਿਆ ਵੀ ਮੈਂ ਇਹਨੂੰ ਕੱਢਦਾ ਇੱਥੋਂ ਜਾਂ ਪੇਸ਼ ਕਰਾਉਣੇ ਆ ਜਾਂ ਕੁਝ ਕਰਦੇ ਆ। ਉਹ ਫੜਿਆ ਗਿਆ, ਉਹਦੇ ਤੇ ਇਹਨਾਂ ਨੇ ਕੇਸ ਪਾ ਦਿੱਤੇ। ਜਦੋਂ ਜੈਪਾਲ ਦਾ ਮਰਡਰ ਕਰ ਦਿੱਤਾ, ਮੈਂ ਬੋਲਿਆ ਤੇ ਇਹਨਾਂ ਦੋ ਤਿੰਨ ਕੇਸ ਉੱਤੇ ਹੋਰ ਪਾ ਦਿੱਤੇ। ਉਹ ਅਜੇ ਵੀ ਬਠਿੰਡੇ ਜੇਲ੍ਹ 'ਚ ਰੁਲ ਰਿਹਾ। ਮੈਂ ਕਈ ਵਾਰਾਂ ਦਰਖਾਸਤਾਂ ਵਗੈਰਾ ਦਿੱਤੀਆਂ ਵੀ ਉਹਦਾ ਹਾਲਾਂ ਉੱਥੋਂ ਦੇ ਰਿਕਾਰਡ ਮੁਤਾਬਕ ਗੈਂਗਸਟਰਾਂ ਚੋਂ ਨਾਮ ਹੀ ਨਿਕਲ ਗਿਆ, ਜੋ ਉਹਨਾਂ ਦੇ ਕਮੇਟੀ ਬਣੀ ਹੈ ਉਹਦੇ ਰੂਲ ਮੁਤਾਬਕ ਉਹ ਗੈਂਗਸਟਰਾਂ 'ਚ ਨਹੀਂ ਆਉਂਦਾ ਤੇ ਨਾ ਹੀ ਉਹਦਾ ਉੱਥੇ ਇਹੋ ਜਿਹਾ ਬਿਹੇਵੀਅਰ ਆ। ਉਹ ਇਹ ਜੇਲ੍ਹ ਪ੍ਰਸ਼ਾਸਨ ਤੇ ਪੁਲਿਸ ਅਫਸਰ ਇਹ ਗੱਲ ਮੰਨਦੇ ਆ, ਪਰ ਉਹਦੀ ਵੇਖ ਲਓ ਵੀ ਮੈਨੂੰ ਸਿਰਫ ਉਹਦੀ ਆਵਾਜ਼ ਉਠਾਉਣ ਲਈ ਉਹ ਸਜ਼ਾ ਦਿੱਤੀ ਜਾ ਰਹੀ ਹੈ। ਉਹ ਉਸੇ ਜੇਲ੍ਹ 'ਚ ਹੀ ਬੰਦ ਆ ਬਠਿੰਡੇ, ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਜਾ ਰਹੀ ਤੇ ਹੋਰ ਕੇਸ ਉੱਤੇ ਪਾਏ ਜਾ ਰਹੇ ਆ।
ਸਰ ਤੁਸੀਂ ਸਰ ਸਰ, ਇਹ ਸਿਆਸਤ ਚ ਆਉਣ ਦਾ ਕੀ ਮਕਸਦ ਹੈਗਾ ਸੀ? ਕਿਵੇਂ ਆਏ ਤੁਸੀਂ?
ਮੇਰੇ ਸਿਆਸਤ 'ਚ ਇਹ ਆ ਵੀ ਮੇਰਾ ਜਿਸ ਤਰ੍ਹਾਂ ਘਰ ਤਬਾਹ ਕਰ ਦਿੱਤਾ, ਮੈਂ ਇੱਕ ਪੁਲਿਸ ਦਾ ਥਾਣੇਦਾਰ ਸਾਂ, ਮੈਂ ਕਾਨੂੰਨ ਨੂੰ ਸਮਝਦਾ ਸਾਂ, ਮੈਂ ਨਿਯਮਾਂ ਨੂੰ ਸਮਝਦਾ ਸਾਂ, ਮੈਂ ਹਰ ਚੀਜ਼ ਨੂੰ ਸਮਝਦਿਆਂ ਹੋਇਆਂ ਮੇਰਾ ਜਿਸ ਤਰ੍ਹਾਂ ਇਸ ਸਿਸਟਮ ਨੇ ਘਰ ਉਜਾੜ ਦਿੱਤਾ ਤੇ ਹੋਰ ਘਰ ਵੀ ਇਸ ਤਰ੍ਹਾਂ ਉਜੜਦੇ ਆ, ਤੇ ਮੈਂ ਆਪਣੇ ਇਸ ਸ਼ਹਿਰ ਦਾ, ਆਪਣੇ ਇਲਾਕੇ ਦਾ ਮੈਂ ਸੁਧਾਰ ਕਰਨ ਲਈ ਆਇਆ। ਇੱਕ ਪੁੱਤ ਸੀ, ਉਹਦੀ ਗਾਂਹ ਕੋਈ ਦੇਖ ਲਓ ਔਲਾਦ ਨਹੀਂ, ਉਹ ਮਾਰਤਾ, ਭਗੌੜਾ ਬਣਾਤਾ, ਦੂਜਾ ਜੇਲ੍ਹ 'ਚ ਆ। ਤੇ ਮੇਰਾ ਕੋਈ ਨਿੱਜੀ ਹਿੱਤ ਨਹੀਂ, ਮੈਂ ਲੋਕਾਂ ਦੀ ਸੇਵਾ ਲਈ ਆਇਆ ਤੇ ਨਿਰਾਸ਼ ਹੋ ਕੇ ਉਸ ਗੱਲੋਂ ਆਇਆ ਵੀ ਸਾਡੇ ਜਿਹੜਾ ਵੀ ਸਿਆਸਤਦਾਨ ਆਣ ਕੇ ਅੱਗੇ ਜਾਂ ਪਾਰਟੀ ਝੂਠ ਬੋਲ ਕੇ ਜਦੋਂ ਵੋਟਾਂ ਪਾ ਕੇ ਜਿੱਤ ਜਾਂਦੀ ਹੈ ਤਾਂ ਦੂਜੀ ਪਾਰਟੀ ਵਰਗੀ ਹੋ ਜਾਂਦੀ ਹੈ। ਮੈਨੂੰ ਬੜੀ ਉਮੀਦ ਸੀ ਆਮ ਪਾਰਟੀ ਕੋਲ, ਇੱਥੇ ਅਸੀਂ ਸਾਰੇ ਵੋਟਾਂ ਵੀ ਪਾਈਆਂ, ਜਿਤਾਏ ਵੀ, ਤੇ ਫਿਰ ਵੀ ਕੋਈ ਪਹਿਲਾਂ ਨਾਲੋਂ ਬਦਲਾਅ ਨਹੀਂ ਹੋਇਆ। ਪਹਿਲਾਂ ਵਾਲਾ ਹੀ ਨਿਰਾਸ਼ਾਜਨਕ ਵਤੀਰਾ ਲੋਕਾਂ ਨਾਲ, ਤੇ ਉਸ ਤਰ੍ਹਾਂ ਹੀ ਹੁਣ ਵੀ ਕੁਛ ਕੁ ਲੋਕਾਂ ਨੂੰ ਮਾਰ ਦਿੱਤਾ ਜਾ ਰਿਹਾ ਜਾਂ ਉਹਨੂੰ ਕਰ ਰਿਹਾ, ਕੰਟਰੋਲ ਨਹੀਂ ਹੋਇਆ।
ਦਰਅਸਲ ਪੁਲਿਸ ਨੇ Gangster Jaipal Bhullar ਨੂੰ ਕੋਲਕਾਤਾ 'ਚ ਇੱਕ ਐਨਕਾਊਂਟਰ ਦੌਰਾਨ ਮਾਰ ਦਿੱਤਾ ਸੀ। ਕਈ ਮਾਮਲਿਆਂ 'ਚ ਲੋੜੀਂਦਾ Jaipal Bhullar ਜੂਨ 2021 ਨੂੰ ਪੁਲਿਸ ਦੇ ਹੱਥੋਂ ਮਾਰਿਆ ਗਿਆ ਸੀ।